ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਇੱਕ ਪਿਆਰਾ ਬੱਚਾ ਰਹਿੰਦਾ ਸੀ। ਉਸ ਦਾ ਨਾਮ ਅਰੂ ਸੀ। ਅਰੂ ਬਹੁਤ ਹੀ ਸ਼ਰੀਫ ਅਤੇ ਸ਼ਾਂਤ ਸੁਭਾਅ ਦਾ ਸੀ। ਉਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਹਾਣੀ ਸੁਣਨਾ ਬਹੁਤ ਪਸੰਦ ਸੀ। ਹਰ ਰਾਤ ਜਦੋਂ ਅਰੂ ਆਪਣੀ ਮਾਂ ਦੇ ਕੋਲ ਸੌਣ ਜਾਂਦਾ, ਉਹ ਕਹਿੰਦਾ, "ਮਾਂ, ਇੱਕ ਸ਼ਾਂਤ ਜਿਹੀ ਕਹਾਣੀ ਸੁਣਾ ਦਿਓ।" ਇੱਕ ਰਾਤ ਮਾਂ ਨੇ ਅਰੂ ਨੂੰ ਇੱਕ ਕਹਾਣੀ ਸੁਣਾਈ। ਇਹ ਕਹਾਣੀ ਇੱਕ ਨੰਨ੍ਹੇ ਪੰਛੀ ਦੀ ਸੀ। ਉਹ ਪੰਛੀ ਹਰ ਰੋਜ਼ ਰਾਤ ਨੂੰ ਅਸਮਾਨ ਵੱਲ ਵੇਖ ਕੇ ਉਦਾਸ ਹੋ ਜਾਂਦਾ ਸੀ। ਉਹ ਸੋਚਦਾ ਸੀ ਕਿ ਤਾਰੇ ਇੰਨੇ ਚਮਕਦੇ ਕਿਉਂ ਹਨ ਅਤੇ ਮੈਂ ਕਿਉਂ ਨਹੀਂ? ਇੱਕ ਰਾਤ ਚੰਨ ਉਸ ਪੰਛੀ ਦੇ ਕੋਲ ਆਇਆ ਅਤੇ ਪਿਆਰ ਨਾਲ ਕਿਹਾ, "ਹਰ ਕਿਸੇ ਦਾ ਆਪਣਾ ਸਮਾਂ ਹੁੰਦਾ ਹੈ। ਜੋ ਸ਼ਾਂਤ ਰਹਿ ਕੇ ਆਪਣਾ ਕੰਮ ਕਰਦਾ ਹੈ, ਉਹ ਇੱਕ ਦਿਨ ਜ਼ਰੂਰ ਚਮਕਦਾ ਹੈ।" ਪੰਛੀ ਨੇ ਇਹ ਗੱਲ ਦਿਲ ਨਾਲ ਮੰਨ ਲਈ। ਉਹ ਹਰ ਸਵੇਰ ਉੱਠ ਕੇ ਉੱਡਣਾ ਸਿੱਖਦਾ, ਆਪਣਾ ਕੰਮ ਇਮਾਨਦਾਰੀ ਨਾਲ ਕਰਦਾ ਅਤੇ ਸ਼ਾਂਤ ਰਹਿੰਦਾ। ਕੁਝ ਸਮੇਂ ਬਾਅਦ ਉਹ ਪੰਛੀ ਇੰਨਾ ਸੋਹਣਾ ਉੱਡਣ ਲੱਗ ਪਿਆ ਕਿ ਸਾਰੇ ਪਿੰਡ ਦੇ ਬੱਚੇ ਉਸ ਨੂੰ ਵੇਖ ਕੇ ਖੁਸ਼ ਹੋ ਜਾਂਦੇ। ਕਹਾਣੀ ਖਤਮ ਕਰਦੇ ਹੋਏ ਮਾਂ ਨੇ ਕਿਹਾ, "ਅਰੂ, ਜੇ ਅਸੀਂ ਵੀ ਸ਼ਾਂਤ ਰਹਿ ਕੇ ਆਪਣਾ ਕੰਮ ਕਰੀਏ, ਤਾਂ ਜ਼ਿੰਦਗੀ ਵਿੱਚ ਸਭ ਕੁਝ ਸੋਹਣਾ ਹੋ ਜਾਂਦਾ ਹੈ।" ਅਰੂ ਮੁਸਕਰਾਇਆ, ਮਾਂ ਨੂੰ ਜੱਫੀ ਪਾਈ ਅਤੇ ਅੱਖਾਂ ਬੰਦ ਕਰਕੇ ਸ਼ਾਂਤ ਨੀਂਦ ਵਿੱਚ ਚਲਾ ਗਿਆ। ਇਸ ਤਰ੍ਹਾਂ ਇਹ ਪਿਆਰੀ